ਗੁਰਲੀਨ, ਤੂੰ ਤਿਆਰ ਹੋ ਜਾ ਤੇ ਲਵ ਆਉਂਦਾ ਨਾ ਤੇ ਸ਼ਹਿਰ ਨੂੰ ਜਾਣਾ ਜਰਾ।
ਹਾਂਜੀ ਮੰਮੀ। ਮੰਮੀ, ਸ਼ਹਿਰ ਕੀ ਕਰਨ ਜਾਣਾ?
ਮੈਂ ਟੈਸਟ ਕਰਾ ਲਈਏ ਕਿ ਬੱਚਾ ਠੀਕ ਠਾਕ ਵਾ।
ਮੰਮੀ, ਕੋਈ ਗੱਲ ਨਹੀਂ, ਠੀਕ ਠਾਕ ਹੀ ਹੋਏਗਾ।
ਨਹੀਂ, ਅਲਟਰਾਸਾਊਂਡ ਕਰਾਈਦਾ ਹੀ ਆ।
ਉਹ ਤੇ ਮੰਮੀ ਕਰਾਈਦਾ, ਕੋਈ ਗੱਲ ਨਹੀਂ, ਉਹ ਤੇ ਕਰਾ ਲਾਂਗੇ, ਪਰ ਤੁਸੀਂ ਦੂਜਾ ਕਹਿਣ ਡੇ ਹੋ ਨਾ, ਉਹ ਨਹੀਂ ਜੇ ਮੈਂ ਕਰਾਉਣਾ ਹੈਗਾ।
ਹਾਂ, ਮੈਂ ਤੁਹਾਡੇ ਭਲੇ ਵਾਸਤੇ ਹੀ ਕਹਿਣ ਡਈ ਆ। ਇਹ ਹੁਣ ਮੇਰੇ ਮੁੰਡੇ ਤੇ ਹੀ ਭਾਰ ਪੈਣਾ, ਜੇ ਰੱਬ ਨਾ ਕਰੇ ਕਿ ਫਿਰ ਕੁੜੀ ਨਾ ਕਿਤੇ ਹੋਵੇ। ਹੁਣ ਅਗਲੀ ਕਿੱਡੀ ਸਾਰੀ ਹੋ ਗਈ ਹੈ ਤੇ ਤੈਨੂੰ ਪਤਾ ਅੱਜ ਕੱਲ੍ਹ ਕਿਤੇ ਇਹ ਸੌਖੀਆਂ ਹੀ ਆ ਪੜ੍ਹਾਉਣੀਆਂ ਲਿਖਾਉਣੀਆਂ ਵਿਆਹੁਣੀਆਂ।
ਮੰਮੀ
ਇੰਨਾ ਬੋਝ ਚੁੱਕਣ ਜੋਗਾ ਉਹ ਹੈਗਾ ਵਿਚਾਰਾ?
ਮੰਮੀ, ਤੁਸੀਂ ਏਦਾਂ ਕਿਉਂ ਸੋਚਦੇ ਹੋ? ਤੁਸੀਂ ਵੀ ਤੇ ਇੱਕ ਔਰਤ ਹੋ, ਤੁਸੀਂ ਏਦਾਂ ਕਰਨ ਡੇ ਹੋ ਮੇਰੇ ਨਾਲ। ਹਜੇ ਕੀ ਪਤਾ ਪਰਮਾਤਮਾ ਮੈਨੂੰ ਰੱਬ ਜੀ ਦੇ, ਤੁਸੀਂ ਕਿੱਦਾਂ ਦੀਆਂ ਸੋਚਾਂ ਸੋਚਣ ਡੇ ਹੋ।
ਆਹ ਤੇ ਇਹੋ ਤੇ ਮੈਂ ਆਖਿਆ ਵੀ ਚੱਲ ਪਤਾ ਲੱਗ ਜੂਗਾ। ਮੁੜ ਕੇ ਜਦੋਂ ਹੋ ਗਿਆ ਬੱਚਾ ਤੇ ਫੇਰ ਇਹ, ਇਹ, ਕੀ ਕਰ ਲੈਣਾ ਆਪਾਂ।
ਪਰ ਮੰਮੀ, ਮੈਂ ਇੱਕੋ ਗੱਲ ਦੱਸਾਂ, ਜੇ ਕੁੜੀ ਵੀ ਹੋਈ ਨਾ ਤੇ ਮੈਂ ਨਹੀਂ ਜੇ ਕਨੂਰ ਹੱਤਿਆ ਕਰਨੀ।
Two three star.
ਜ਼ਰੂਰੀ ਥੋੜੀ ਆ ਵੀ ਕੁੜੀ ਹੋਊਗੀ। ਤੂੰ ਪਹਿਲਾਂ ਹਾਂ ਸੋਚਣ ਡੈ ਪਈ ਆ, ਅਜੇ ਪਤਾ ਤਾਂ ਲੱਗੇ ਵੀ ਕੀ ਆ। ਤੇ ਮੈਂ ਲਵ ਨਾਲ ਕਰਦੀ ਆ ਸਲਾਹ, ਉਹ ਕਰਦਾ ਪੈਸੇ ਪੂਸਿਆਂ ਦਾ ਪਤਾ ਤੇ ਫਿਰ ਜਾਓ ਸ਼ਹਿਰ ਨੂੰ।
ਕੋਈ ਗੱਲ ਨਹੀਂ ਮੰਮੀ, ਜਿੱਦਾਂ ਤੁਸੀਂ ਆਂਦੇ ਨਾ ਉਦਾਂ ਹੀ ਕਰ ਲੈਂਦੇ ਆ। ਪਰਮਾਤਮਾ, ਮੈਂ ਤੇਰੇ ਅੱਗੇ ਹੱਥ ਜੋੜਨੀ ਆ। ਮੈਂ ਇਹ ਨਹੀਂ ਆਂਦੀ ਹੈਗੀ ਵੀ ਧੀਆਂ ਮਾੜੀਆਂ ਨੇ, ਪਰ ਮੈਨੂੰ ਨਾ ਐਰਕਾ ਪੁੱਤ ਦੀ ਦਾਤ ਬਖਸ਼ੀ, ਕਿਉਂਕਿ ਮੇਰੇ ਕੋਲ ਏਡਾ ਵੱਡਾ ਪਾਪ ਨਹੀਂ ਹੋਣਾ।
ਲਵ, ਕੀ ਡਿਆ ਕਰਨ?
ਕੁਝ ਨਹੀਂ ਮੰਮੀ, ਵੇਖਣ ਡਿਆ, ਵੇਖੋ ਫਲ ਕਿੱਡਾ ਵਧੀਆ ਪਿਆ ਹੈ ਨਾ।
ਆਹ ਨਹੀਂ, ਫਲ ਤੇ ਬੜਾ ਵਧੀਆ ਪਿਆ।
ਵੈਸੇ ਇੱਕ ਗੱਲ ਹੈਗੀ ਆ, ਨਰਸਰੀ ਦੇ ਬੂਟੇ ਜਿਹੜੇ ਰਹਿੰਦੇ ਵਧੀਆ ਵਾ।
ਹਾਂ।
ਆਹ ਉਦੋਂ ਤੁਸੀਂ ਲੈ ਕੇ ਆਏ ਹੋ ਨਾ?
ਆਹੋ, ਨਹੀਂ ਫਲ ਬੂਟੇ ਚੰਗੇ ਮੈਂ ਉਹਨਾਂ ਕੋਲ ਲਏ ਆ ਨਰਸਰੀ ਵਾਲੇ ਕੋਲ ਹੀ, ਵਧੀਆ ਹੀ ਲੈ ਕੇ ਲਵਾਏ ਸੀ।
ਹਾਂਜੀ। ਤੇ ਮੈਂ ਤੇ ਇੱਕ ਹੋਰ ਡਿਆ ਮਨ ਸੋਚਣ ਵੀ ਆਪਾਂ ਏਦਾਂ ਕਰੀਏ ਮੰਮੀ, ਆਹ ਥਾਂ ਜਿਵੇਂ ਘਾਹ ਵੇਖੋ ਮਾੜਾ ਜਿਹਾ ਹੋਇਆ, ਸਹੀ ਨਹੀਂ ਲੱਗਦਾ, ਇਹਨੂੰ ਚੰਗੀ ਤਰ੍ਹਾਂ ਕਰਾ ਕੇ ਤੇ ਉਹ ਜਿਹੜਾ ਅਹ, ਘਾਹ ਦੂਜਾ ਨਹੀਂ ਹੁੰਦਾ ਹੈਗਾ ਬਨਾਵਟੀ ਜਿਹਾ, ਉਹ ਲਾਈਏ, ਵਧੀਆ ਨਾ ਰਹੂਗਾ ਪਾਰਕ 'ਚ।
ਆਹੋ। ਹਾਂ, ਨਹੀਂ ਕੋਈ ਗੱਲ ਨਹੀਂ, ਲਵਾ ਲਾਂਗੇ। ਤੇ ਉਹ ਮੈਂ ਡਈ ਹਾਂ ਵੀ ਮੈਂ ਗੁਰਲੀਨ ਨਾਲ ਗੱਲ ਕਰਨ ਡਈ ਹਾਂ ਤੇ ਉਹ ਤੇ ਐਡੀ ਮੇਰੀ ਗੱਲ ਸੁਣ ਨਹੀਂ ਡਈ।
ਆਹੋ। ਕਿਉਂ, ਕੀ ਆਂਦੀ ਆ?
ਆਹੋ, ਮੈਂ ਕਿਹਾ ਟੈਸਟ ਕਰਾਉਣ ਜਾਣਾ ਸ਼ਹਿਰ ਨੂੰ।
ਹਾਂਜੀ।
ਉਹ ਆਂਦੀ ਮੈਂ ਨੀ ਗਾ ਜਾਣਾ।
ਤੇ ਮੰਮੀ ਤੁਸੀਂ ਖਿੱਚ ਕੇ ਮਸਾ ਕਹਿਣਾ ਹੈ ਨਾ।
ਨਹੀਂ, ਮੈਂ ਤੇ ਕਹਿ ਕੇ ਆਈ ਆ, ਮੇਰੀਆਂ ਗੱਲਾਂ ਦਾ ਉਹ ਅਸਰ ਨਹੀਂ ਕਰਦੀ ਤੇ ਮੈਂ ਤਾਂ ਹੀ ਤੈਨੂੰ ਆਖਿਆ ਵੀ ਉਹਨੂੰ ਉਹਦੇ ਨਾਲ ਗੱਲ ਕਰ।
ਮੰਮੀ, ਮੈਂ ਕੀ ਗੱਲ ਕਰਨੀ, ਮੈਂ ਤੈਨੂੰ ਦੋ ਵਾਰੀ ਕਹਿ ਤਾ ਵਾ।
ਮੁੜ ਕੇ ਪਤਾ ਕੀ ਆ, ਫਿਰ ਜ਼ਿਆਦਾ ਟਾਈਮ ਹੁੰਦਾ ਜਾਂਦਾ ਵਾ ਨਾ।
ਉਹ ਤੇ ਹੈ ਹੀ ਆ।
ਹਾਂ।
ਤੇ ਏਦਾਂ ਕਰੋ ਹਾਂ, ਤੁਸੀਂ ਮੈਨੂੰ ਜੋ ਕਹਿਣ ਡੇ ਜੇ, ਉਹਨੂੰ ਨਾਲ ਖੜ ਕੇ ਤੇ ਕਰਾਓ ਟੈਸਟ।
ਨਹੀਂ, ਤੈਨੂੰ ਜਾਣਾ ਪੈਣਾ ਵਾ ਨਾ, ਅਸੀਂ ਕਿੱਥੇ ਬੱਸਾਂ ਤੇ ਤੁਰੀਆਂ ਫਿਰਾਂਗੇ।
ਚਲੋ ਮੈਂ ਹੀ ਚੱਲ ਜਾਂਗਾ।
ਆਹੋ।
ਤੇ ਬਾਕੀ ਮੈਂ ਤੈਨੂੰ ਰਾਤੀ ਵੀ ਕਿਹਾ ਸੀ ਤੇ ਆਂਦੀ ਵੇਖ ਲਓ ਜਿੱਦਾਂ ਠੀਕ ਲੱਗਦਾ ਤੁਹਾਨੂੰ, ਮੇਰੇ ਸਾਹਮਣੇ ਤੈਨੂੰ ਕੋਈ ਗੱਲ ਨਹੀਂ ਕੀਤੀ ਹੈਗੀ।
ਨਹੀਂ, ਮੈਨੂੰ ਡਈ ਆਲਾ ਟਾਲਾ ਕਰਨ, ਨਹੀਂ ਮੰਮੀ ਰਹਿਣ ਦੋ, ਮੇਰਾ ਨੀ ਜੀ ਕਰਦਾ। ਤੇ ਮੈਂ ਜ਼ਰੂਰੀ ਥੋੜੀ ਆ।
ਮੰਮੀ ਮੈਂ ਜ਼ਿਆਦਾ ਤਦ ਨਹੀਂ, ਉਹੀ ਤੇ ਗੱਲ ਹੈਗੀ ਆ।
ਅਸੀਂ ਤੇ ਪਤਾ ਹੀ ਲਾਉਣਾ ਵਾ।
ਨਾਲੇ ਮੈਂ ਜ਼ਿਆਦਾ ਤਦ ਨਹੀਂ ਇਹਨੂੰ ਦਬਕਾ ਮਾਰਦਾ ਵੀ ਮੁੜ ਕੇ ਮਾਰਿਆ ਪਿੱਛੇ ਕਰੇਗੀ ਫੋਨ, ਫਿਰ ਉਹਨਾਂ ਨੇ ਭੁੜਕਣਾ, ਤੁਹਾਨੂੰ ਪਤਾ ਤੇ ਹੈਗਾ ਵਾ ਕਿ ਸਾਡੀ ਧੀ ਨੂੰ ਏਦਾਂ ਕਹਿੰਦੇ ਆ, ਉਹ ਕਹਿੰਦੇ ਆ।
ਹਾਂ, ਪਿੱਛੇ ਇਹਦੀ ਬੜੀ ਸਕੀ ਮਾਂ ਵਾ ਜਿਹੜੀ ਫੋਨ ਕਰੂਗੀ।
ਆਹੋ, ਪਰ ਇਹ ਤੇ ਉਹਦਾ ਬੜੀ ਖਿੱਚ ਕਰਦੀ ਆ ਨਾ, ਤੁਹਾਨੂੰ ਪਤਾ ਇਹ ਤੇ ਕਹਿੰਦੀ ਆ।
ਆਹੋ,
ਮੰਮੀ ਫਿਰ ਵੀ ਆਪਣੇ ਆਪਣੇ ਹੁੰਦੇ ਆ।
ਉਹ ਤਾਂ ਕੋਈ ਗੱਲ ਨਹੀਂ, ਤੂੰ ਉਹ ਨਾ ਟੈਨਸ਼ਨ ਲੈ।
ਆਹੋ, ਤੇ ਨਾਲੇ ਇੱਕ ਗੱਲ ਹੋਰ ਜੇ, ਡਾਕਟਰ ਨਾਲ ਗੱਲ ਗੁੱਲ ਤੁਸੀਂ ਕਿਸੇ ਨਾਲ ਕਰਨੀ ਜੇ, ਮੈਂ ਨਹੀਂ ਕਰਨੀ। ਅੱਜ ਕੱਲ ਕਾਨੂੰਨ ਬੜਾ ਸਖਤ ਜਿਹਾ ਹੈਗਾ, ਹੋਰ ਮਤ ਕੋਈ ਗੱਲ ਇੱਧਰ ਦੀ ਇੱਧਰ ਨਿਕਲ ਗਈ ਤੇ ਅੰਦਰ ਮੁੜ ਕੇ ਜੇਲ੍ਹ 'ਚ ਫਸੇ ਰਵਾਂਗੇ, ਫਾਇਦਾ ਕੀ ਆ?
ਉਹ ਨਾ ਮੇਰੀ ਵਾਕਬੀ ਹੈਗੀ ਆ ਡਾਕਟਰ ਦੇ ਨਾਲ, ਮੇਰੇ ਕੋਲ ਨੰਬਰ ਹੈਗਾ ਉਹਦਾ, ਤੇ ਉਹਨਾਂ ਨੇ ਮੈਂ ਗੱਲ ਕੀਤੀ ਸੀ ਤੇ ਉਹ ਆਂਦੀ ਸੀ ਰੁਪਈਆ ਪੰਜਾਹ ਹਜ਼ਾਰ ਲੱਗੂਗਾ।
ਹਾਂਜੀ। ਹੂੰ। ਅੱਛਾ।
ਆਹੋ, ਤੇ ਕੋਈ ਗੱਲ ਨਹੀਂ, ਤੂੰ ਪੰਜਾਹ ਹਜ਼ਾਰ ਅੱਜ ਅਸੀਂ ਪੰਜਾਹ ਹਜ਼ਾਰ ਲਾ ਦਾਂਗੇ, ਸਾਨੂੰ ਉਹ ਚੰਗਾ ਵਾ। ਤੇ ਕੱਲ ਨੂੰ ਇਹਨੂੰ ਪੜ੍ਹਾਉਣਾ ਲਿਖਾਉਣਾ ਵਿਆਹੁਣਾ, ਉਹ ਪੰਜਾਹ 'ਚ ਕਿਤੇ ਮੁੱਕ ਜਾਣਾ ਵਾ।
ਆਹੋ, ਇਹ ਤਾਂ ਮੰਮੀ ਤੇਰੀ ਗੱਲ ਸਹੀ ਆ, ਅੱਜ ਕੱਲ ਧੀਆਂ ਦੇ ਵਿਆਹ ਕਰਨੇ ਕਿਹੜੇ ਸੌਖੇ ਆ।
ਆਹੋ ਆਹੋ,
ਇਹ ਗੱਲ ਹੈ ਹੀ ਆ ਮੰਮੀ ਤੁਹਾਡੀ, ਪਰ ਇਹ ਆ ਵੀ ਰੱਬ ਕਰੇ ਵੀ ਘਰ ਮੁੰਡਾ ਹੀ ਹੋਵੇ, ਸਾਨੂੰ ਇਹ ਨੌਬਤਾਂ ਚ ਆਉਣਾ ਹੀ ਨਾ ਪਏ ਹੈਗਾ। ਮੈਨੂੰ ਤਾਂ ਬੜਾ ਡਰ ਲੱਗਦਾ ਜੇ ਹੈਗਾ ਵੀ ਕਿਸੇ ਪਾਸੇ ਐਵੇਂ ਫਸ ਨਾ ਜਾਈਏ ਹੈਗਾ।
ਚਾਹੁੰਦੀ ਤੇ ਮੈਂ ਵੀ ਇਹੋ ਹੀ ਆ, ਮੈਂ ਕਿਹਾ ਚੱਲ ਪਤਾ ਲਾ ਲਈਏ ਨਾ, ਮੁੜ ਕੇ ਨਾ ਨਾ ਭੁਲੇਖੇ ਵਿੱਚ ਹੀ ਰਹਿ ਜਾਈਏ।
ਉਹ ਤਾਂ ਮੰਮੀ ਗੱਲ ਤੁਹਾਡੀ ਠੀਕ ਹੈ।
ਆਹੋ, ਟਾਈਮ ਵੱਧ ਜੇ ਫਿਰ ਕੋਈ ਗੱਲ ਨਹੀਂ ਹੁੰਦੀ, ਟਾਈਮ ਜ਼ਿਆਦਾ ਹੋ ਜੇ ਨਾ ਫਿਰ ਉਹ ਡਾਕਟਰ ਵੀ ਨਹੀਂ ਮੰਨਦੇ।
ਹਾਂ ਹਾਂਜੀ। ਅੱਛਾ, ਪਰ ਇਹ ਆ ਵੀ ਡਾਕਟਰ ਪੈਸੇ ਬੜੇ ਮੰਮੀ ਲੈਂਦੇ ਆ, ਥੋੜੇ ਬਹੁਤੇ ਨੂੰ ਕਹਿਣਾ ਘੱਟ ਕਰ ਲਈ ਇੰਨੇ ਪੈਸੇ।
ਆਹੋ, ਇਹ ਫਿਰ ਚੋਰੀ ਛੱਪੀ, ਇਹ ਚੋਰੀ ਛੱਪੀ ਵਾਲਾ ਕੰਮ ਵਾ ਨਾ।
ਉਹ ਤਾਂ ਮੈਨੂੰ ਪਤਾ ਵਾ ਸਾਰਾ, ਉਹ ਤਾਂ ਬਾਰ-ਬਾਰ ਤੁਸੀਂ ਵੇਂਦੇ ਨਹੀਂ ਹੈਗੇ ਆ ਫੋਨ ਤੇ ਕੱਢੀ ਦਾ ਤੇ ਰੋਜ਼ ਕਿਤੇ।
ਆਹੋ ਆਹੋ ਆਹੋ,
ਮੈਂ ਤਦੇ ਤੁਹਾਨੂੰ ਕਹਿਣ ਡਿਆ ਵਾਂ, ਕਦੀ ਇੱਥੇ ਕਿਸੇ ਨੂੰ ਫੜਿਆ, ਕਦੀ ਇੱਥੇ ਕੁਝ ਹੋਇਆ।
ਹੂੰ,
ਹੁਣ ਤੇ ਨਾਲ ਸਜ਼ਾ ਅਲੱਗ ਤੇ ਜੁਰਮਾਨਾ ਅੱਡ ਵਾ, ਦੋ ਦੋ ਚੀਜ਼ਾਂ ਨੇ।
ਚਲੋ ਕੋਈ ਗੱਲ ਨਹੀਂ।
ਤੇ ਮੈਂ ਇਦਾਂ ਕਰਦਾ ਮੰਮੀ, ਅੱਡੇ ਨੂੰ ਚੱਲਿਆ ਵਾਂ, ਜੇ ਕੋਈ ਮੰਗਾਉਣਾ ਤਾਂ ਨਹੀਂ ਨਾ?
ਹੂੰ, ਅੱਡੇ ਨੂੰ ਤੇ ਚੱਲ ਤੂੰ ਚੱਲ ਜੀ, ਪਹਿਲਾਂ ਉਹਨੂੰ ਮਨਾ ਲਾ।
ਚਲੋ ਮੈਂ ਜਾਣਾ ਫਿਰ ਨਾ ਕਰਦਾ ਗੱਲ।
ਆਹੋ।
ਗੱਲੀ ਰੋਟੀਆਂ ਲਾਉਂਗੇ?
ਹਾਂਜੀ, ਆ ਜਾਓ, ਖਾ ਲਓ ਰੋਟੀ।
ਰੋਟੀ ਤੇ ਚਲੋ ਖਾਂਦੇ ਆ, ਤੇ ਸਬਜ਼ੀ ਕਾਹਦੀ ਬਣਾਈ ਭਲਾ?
ਸਬਜ਼ੀ ਤੇ ਗੋਭੀ ਦੀ ਬਣਾਈ ਜੀ।
ਗੋਭੀ ਦੀ ਬਣਾਈ ਹੈ?
ਹਾਂਜੀ।
ਯਾਰ ਗੋਭੀ ਖਾਣ ਜੀ ਨਹੀਂ ਕਰਦਾ, ਰਾਤੀ ਵੀ ਗੋਭੀ ਕੋਈ ਹੋਰ ਬਣਾ ਲੈਂਦੇ। ਤੇ ਤੂੰ ਮੈਨੂੰ ਦੱਸ ਹੀ ਦਿੰਦੀ, ਮੈਂ ਕੋਈ ਹੋਰ ਫੜ ਲਿਆਉਂਦਾ ਅੱਡੇ ਤੋਂ ਸਬਜ਼ੀ।
ਤੇ ਕੋਈ ਗੱਲ ਨਹੀਂ, ਤੁਸੀਂ ਲੈ ਆਓ ਜਿਹੜੀ ਵੀ ਖਾਣੀ ਆ, ਮੈਂ ਬਣਾ ਦੇਣੀ ਆ। ਬਣਦਿਆਂ ਬੜਾ ਟਾਈਮ ਲੱਗਣਾ ਵਾ।
ਆ ਇਹ ਤੇ ਹੈ ਹੀ ਆ। ਤੇ ਨਾਲੇ ਮੈਂ ਗੁਰਲੀਨ ਤੇਰੇ ਨਾਲ ਇੱਕ ਹੋਰ ਗੱਲ ਕਰਨੀ ਸੀ।
ਕਿਹੜੀ ਗੱਲ ਕਰਨੀ?
ਉਹੀ ਜਿਹੜੀ ਕੱਲ ਵੀ ਤੈਨੂੰ ਸਮਝਾਉਣ ਡਿਆ ਹਾਂ, ਥੋੜਾ ਜਿਹਾ ਠੰਡੇ ਦਿਮਾਗ ਨਾਲ ਸੋਚ, ਗੁੱਸਾ ਨਾ ਕਰੀ ਮੇਰੇ ਗੱਲ ਦਾ। ਰਾਤੀ ਵੀ ਤੂੰ ਮੇਰੀ ਸੁਣਦੀ ਨਹੀਂ ਆ, ਮੁੜ ਕੇ ਰੋਣ ਲੱਗ ਪਈ ਆ। ਯਾਰ ਆਪਾਂ ਤੇਰੇ ਫਾਇਦੇ ਦੀ ਗੱਲ ਨਹੀਂ ਕਰਨ, ਇਹ ਚ ਸਾਡਾ ਵੀ ਫਾਇਦਾ ਹੀ ਆ, ਮੰਮੀ ਕਿਹੜੀ ਵਿਚਾਰੀ ਵੀ ਉਹ ਸਾਰੇ ਪਰਿਵਾਰ ਵਾਸਤੇ ਡਈ ਹੈ ਕਹਿਣ।
ਲਵ, ਤੁਸੀਂ ਕਿੱਦਾਂ ਦੀ ਗੱਲ ਕਰਨ ਦੇ ਹੋ? ਤੁਸੀਂ ਏਦਾਂ ਸੋਚੋਗੇ, ਮੰਮੀ ਨੇ ਤਾਂ ਆਪੇ ਸੋਚਣਾ। ਤੁਸੀਂ ਮੰਮੀ ਨੂੰ ਸਗੋਂ ਸਮਝਾਓ, ਉਹ ਨਹੀਂ ਤੁਸੀਂ ਗੱਲ ਕਰਨ ਦੇ, ਤੁਸੀਂ ਮੇਰੇ ਵਾਲੀ ਆਉਂਦੇ ਹੋ ਪਹੁੰਚੋਗੇ।
ਉਹ ਯਾਰ ਵੇਖ, ਪਤਾ ਗੱਲ ਕੀ ਹੁੰਦੀ ਆ, ਉਹ ਦੂਰ ਤੱਕ ਸੋਚਦੇ ਆ ਸੋਚਦੇ ਆ ਵੀ ਕੱਲ ਨੂੰ ਮੁੰਡਾ ਵੇ, ਉਹਨੇ ਕਹਾ ਘਰ ਦੀ ਜਾਇਦਾਦ ਜ਼ਿੰਮੇਵਾਰੀ ਸਾਂਭਣੀ ਹੁੰਦੀ ਆ, ਸਾਡੀ ਅੱਗੇ ਪੀੜ੍ਹੀ ਤੁਰਦੀ ਆ, ਤੇ ਕੁੜੀ ਦਾ ਕੀ ਆ, ਕੁੜੀ ਮੁੜ ਕੇ ਵਿਆਹ ਕੇ ਤੇ ਅਗਲੇ ਘਰ ਚੱਲ ਜਾਣੀ ਆ, ਤੇ ਨਾਲੇ ਇੰਨਾ ਖਰਚਾ ਦੇਣ ਲੈਣ, ਅੱਜ ਕੱਲ ਤਾਂ ਲੋਕਾਂ ਦੇ ਮੂੰਹ ਟੱਡੇ ਹੁੰਦੇ ਆ, ਲੱਖਾਂ ਰੁਪਏ ਲਾ ਕੇ ਤੇ ਫਿਰ ਕੰਮ ਨਿਬੜਦੇ ਆ।
ਲਾ ਲਵ, ਉਹ ਵੀ ਤੇ ਹੈ ਨਾ ਜਿਹੜੇ ਧੀਆਂ ਨੂੰ ਵੀ ਤਰਸਦੇ ਆ।
ਗੁਰਲੀਨ, ਪਤਾ ਕੀ ਆ, ਇਹ ਸਭ ਕਹਿਣ ਸੁਣਨ ਦੀਆਂ ਗੱਲਾਂ ਨੇ, ਤੇ ਤੂੰ ਐਵੇਂ ਨਾ ਇਹ ਚੀਜ਼ ਨਾ ਪਿਆ, ਤੇ ਜਿੱਦਾਂ ਮੰਮੀ ਆਂਦੇ ਨਾ ਤੇ ਮੰਮੀ ਦੇ ਹਿਸਾਬ ਨਾਲ ਚੱਲਿਆ ਕਰ।
ਚੱਲ ਕੋਈ ਗੱਲ ਨਹੀਂ।
ਤੇ ਨਾ ਹੀ ਕਿਸੇ ਨਾਲ ਗੱਲ ਬਣਾਈ ਉਹਦੀ ਕਰੀ ਹੈਗਾ, ਮਤ ਤੂੰ ਆਪਣੇ ਰਿਸ਼ਤੇਦਾਰਾਂ ਨਾਲ ਕਰਦੇ, ਮੁੜ ਕੇ ਪਤਾ ਕੀ ਹੈ ਬਹੂ, ਰਿਸ਼ਤੇਦਾਰ ਕਿਸੇ ਨਾਲ ਗੱਲ ਕਰੇਗੀ, ਉਹ ਸਾਨੂੰ ਫੋਨ ਕਰਨਗੇ, ਮੇਰੇ ਮੂੰਹ ਕੋਈ ਬੁਰੀ ਚੰਗੀ ਨਿਕਲੂਗੀ, ਤੇ ਫਿਰ ਮੁੜ ਕੇ ਆਉਣਾ ਜਾਣਾ ਨਹੀਂ ਗਾ ਕੇਵਲ।
ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਆਂਦੇ ਨਾ ਏਦਾਂ ਹੀ ਕਰ ਲੈਣੀ ਆ। ਲਵ, ਸੱਚ ਪੁੱਛੋ ਨਾ ਤੇ ਮੇਰਾ ਮਨ ਨਹੀਂ ਮੰਨਦਾ ਹੈਗਾ, ਇੱਕ ਸਿਰਫ ਤੁਹਾਡੇ ਕਰਕੇ ਟੈਸਟ ਕਰਾ ਲੈਣੀ ਆ, ਪਰ ਮੈਨੂੰ ਇਹ ਪਹਿਲਾਂ ਪੱਕਾ ਪ੍ਰੋਮਿਸ ਕਰੋ ਕਿ ਕੁੜੀ ਹੋਏ ਮੁੰਡਾ ਹੋਏ, ਮੈਂ ਭਰੂਣ ਹਤਿਆ ਨਹੀਂ ਜੇ ਕਰਨੀ ਹੈਗੀ।
ਗੱਲੀ ਯਾਰ, ਤੂੰ ਇੱਕ ਤੇ ਸ਼ਰਤਾਂ ਬੜੀਆਂ ਰੱਖਣ ਡਿਆ ਪੈਣੀ ਆ ਵੀ ਆਹ ਕਰੋ ਜੇ ਕਰ, ਮੈਨੂੰ ਆਹੋ ਗੱਲਾਂ ਤੇਰੇ ਤੋਂ ਖਿੱਚ ਚੜਦੀ ਆ। ਤੂੰ ਹਰ ਗੱਲ 'ਚ ਨਾ ਸ਼ਰਤ ਬੜੀ ਰੱਖਦੀ ਆ ਵੀ ਪਹਿਲਾਂ ਆਹ ਗੱਲ ਦੀ ਮੈਂ ਪ੍ਰੋਮਿਸ ਕਰੋ।
ਲਵ ਤੇ ਯਾਰ ਮੈਂ ਤੁਹਾਨੂੰ ਨਹੀਂ ਕਹਿਣਾ ਤੇ ਮੈਂ ਕਿਹਨੂੰ ਕਹਿਣਾ ਹੁਣ? ਮੰਮੀ ਨੂੰ ਥੋੜਾ ਮੈਂ ਕਹਿਣਾ ਹੈਗਾ ਵਾ।
ਯਾਰ ਤੇਰੇ ਨਾਲ ਕਿਹੜਾ ਨੂੰ ਸਮਝਾਵੇ, ਤੂੰ ਤੇ ਯਾਰ ਸਹੀ ਗੱਲ ਸਿਰ ਦਰਦ ਲਾ ਦਿੰਦੀ ਆ। ਤੈਨੂੰ ਸਿੱਧੀ ਸਿੱਧੀ ਗੱਲ ਕਹੀ ਆ ਵੀ ਡਾਕਟਰ ਕੋਲ ਚੈੱਕਅਪ ਕਰਾਉਣ ਜਾਣਾ ਵਾ ਤੇ ਆਪਾਂ ਇਦਾਂ ਨਹੀਂ ਇਦਾਂ, ਬਸ ਆਹ ਗੱਲ ਵਾ, ਤੇ ਤੂੰ ਤੇ ਅੱਗੋਂ ਹੋਰ ਸ਼ਰਤਾਂ ਬਣਾਉਂਦੀ ਆ ਮੈਨੂੰ।
ਤੇ ਮੈਨੂੰ ਇਹ ਵੀ ਡਰ ਜੀ ਵੀ ਅੱਜ ਕੱਲ ਨਾ ਫੜ ਬੜੀ ਜੇ, ਤੇ ਇਹ ਨਾ ਹੋਏ ਚਾਰ ਸੌ ਵੀਹ ਚ ਫਸ ਗਏ।
ਉਹ ਕੋਈ ਚੱਕਰ ਨਹੀਂ, ਉਹ ਨਾ ਟੈਨਸ਼ਨ ਲੈ ਤੂੰ। ਜੇ ਨਾ ਤੇ ਨੂੰ ਰੱਬ ਦੀ ਕਿਰਪਾ ਨਾਲ ਕੋਲ ਪੈਸੇ ਦੀ ਕਮੀ ਆ, ਤੇ ਦੂਜੀ ਗੱਲ ਉਹ ਮੰਮੀ ਨੇ ਸਾਰਾ ਕੁਝ ਆਪੇ ਸਾਂਭ ਲੈਣਾ, ਕਿਉਂਕਿ ਮੰਮੀ ਦੇ ਵਾਕਬਾ ਕੋਈ ਨਰਸ, ਤੇ ਉਹ ਆਂਦੀ ਮੈਂ ਆਪੇ ਸਾਰਾ ਕੁਝ ਕਰ ਲਾਂਗੀ। ਤੇ ਅੱਜ ਪੰਜਾਹ ਹਜ਼ਾਰ ਰੁਪਇਆ ਲਾਉਣਾ ਸੌਖਾ, ਪੰਜਾਹ ਹਜ਼ਾਰ ਰੁਪਇਆ ਨੇ ਮੰਗਿਆ ਵਾ, ਕੋਈ ਚੀਜ਼ ਵੀ ਨਹੀਂ ਆ, ਤੇ ਇਹ ਆ ਵੀ ਕੱਲ ਨੂੰ ਮੁੜ ਕੇ ਲੱਖਾਂ ਰੁਪਈਆ ਦਾ ਕੰਮ ਆ, ਤਾਂ ਤਾਂ ਅਸੀਂ ਡਰਦੇ ਡਏ ਆ ਕਰਨ, ਹੋਰ ਸਾਡਾ ਜੀ ਕਰਦਾ ਵਾ ਵੀ ਨਜਾਇਜ਼ ਪੈਸੇ ਭਰੀਏ? ਵੇਖ ਲਾ ਤੂੰ ਨਰਸ ਦਾ ਹਾਲ, ਹਜੇ ਮੰਮੀ ਦੀ ਵਾਕਬਾ ਤੇ ਤਦ ਪੰਜਾਹ ਹਜ਼ਾਰ ਰੁਪਇਆ ਅਗਲੀ ਨੇ ਲੈਣਾ ਵਾ।
ਲਵ, ਤੁਸੀਂ ਏਦਾਂ ਨਾ ਹੀ ਕਰੋ ਹਾਂ, ਨਾ ਹਾਂ ਤੁਸੀਂ ਪੈਸੇ ਆਪਣੇ ਨੂੰ ਬਰਬਾਦ ਕਰੋ। ਜੋ ਵੀ ਪ੍ਰਮਾਤਮਾ ਦੇਗਾ ਨਾ ਤੇ ਚੰਗਾ ਹੀ ਆ, ਉਹ ਤੇ ਡੋਰੀਆਂ ਸੁੱਟੋ, ਉਹਦੇ ਅੱਗੇ ਹੱਥ ਪੈਰ ਜੋੜਨੇ ਆ।
ਉਹ ਯਾਰ ਬਾਕੀ ਗੱਲਾਂ ਦਾ ਮੈਨੂੰ ਨਹੀਂ ਪਤਾ ਹੈਗਾ, ਜਿਹੜੀ ਗੱਲ ਤੈਨੂੰ ਕਹੀ ਹੈ ਨਾ, ਪਹਿਲੀ ਗੱਲ ਤੇ ਆਪਾਂ ਨੂੰ ਇਹ ਸੋਚਣਾ ਪਏ ਆਪਣੇ ਘਰ ਪ੍ਰਮਾਤਮਾ ਜਿਹੜਾ ਮੁੰਡਾ ਹੀ ਦਵੇ, ਤੇ ਜੇ ਊਚ ਨੀਚ ਹੋ ਗਈ ਤੇ ਫਿਰ ਉਹ ਜੋ ਤੈਨੂੰ ਕਿਹਾ ਉਹ ਰਸਤਾ ਬਣਾਉਣਾ ਪੈਣਾ। ਹੁਣ ਮੈਂ ਕੁਝ ਨਹੀਂ ਸੁਣਨਾ ਹੈਗਾ। ਗੁਰਲੀਨ, ਜੇ ਕੁੜੀ ਹੋਈ ਨਾ ਤੇ ਫਿਰ ਇਹ ਆ ਵੀ ਆਪਣਾ ਤੂੰ ਤਿਆਰ ਰਹੀਂ, ਫਿਰ ਨਾ ਕਿਸੇ ਗੱਲ ਤੋਂ ਨਾ ਨੁੱਕਰ ਕਰੀ ਹੈਗਾ। ਤੇ ਨਾਲੇ ਇਹ ਆ ਵੀ ਆਪਾਂ ਕੱਲ ਨੂੰ ਜਾਣਾ ਵਾ, ਕੱਲ ਨੂੰ ਨਰਸ ਕੋ ਅਪਾਇੰਟਮੈਂਟ ਲਈ ਆ, ਤੇ ਤਿਆਰ ਹੋ ਜੀ, ਉਹ ਨਾ ਮਤਲਬ ਜਾਣ ਦਾ ਟਾਈਮ ਆਏ ਤੇ ਤੂੰ ਮੁੜ ਕੇ ਫੇਰ ਰੋਣ ਲੱਗ ਪਏ, ਉਹ ਕੰਮ ਮੈਨੂੰ ਨਹੀਂ ਪਸੰਦ ਹੈਗੇ।
ਮੈਂ ਇਹ ਕਹਿਣ ਡਈ ਆ ਕਿ ਲਵ ਨੀ ਮੇਰੀ ਗੱਲ ਮੰਨਣ ਦੇ ਹੈਗੇ, ਇਹਨਾਂ ਨੂੰ ਮੈਂ ਸਮਝਾਉਣ ਵੀ ਡਈ ਆ। ਪਰਮਾਤਮਾ ਤੇਰੇ ਅੱਗੇ ਮੈਂ ਇਹੋ ਹੱਥ ਜੋੜਨੀ ਆ ਵੀ ਮੈਂ ਭਲੀ ਝੋਲੀ ਉੱਠਾਂ। ਮੈਂ ਇਹ ਨਹੀਂ ਆਂਦੀ ਹੈਗੀ ਵੀ ਮੈਨੂੰ ਰੱਬ ਪੁੱਤ ਹੀ ਦੇ, ਕਿਉਂਕਿ ਪੁੱਤ ਮੈਂ ਵੇਖ ਲਿਆ, ਪੁੱਤਾਂ ਵਾਲਿਆਂ ਦੇ ਵੀ ਹਾਲ ਬੜੇ ਹੀ ਮਾੜੇ ਹੁੰਦੇ ਆ। ਧੀਆਂ ਫਿਰ ਵੀ ਮਾਂ ਪਿਓ ਦਾ ਦੁੱਖ ਵੰਡਾਉਂਦੀਆਂ ਨੇ। ਇਹਨਾਂ ਦੀ ਪਤਾ ਨਹੀਂ ਕਿੱਦਾਂ ਦੀ ਸੋਚ ਆ। ਧੀਆਂ ਪੜ੍ਹ ਲਿਖ ਕੇ ਤੇ ਮਾਪਿਆਂ ਦਾ ਨਾਂ ਰੋਸ਼ਨ ਕਰਦੀਆਂ ਨੇ। ਉਹ ਕਿਹੜਾ ਰਾਤਾਂ ਨੂੰ ਉੱਠ ਉੱਠ ਖਾਂਦੀਆਂ, ਆਪਣੀ ਕਿਸਮਤ ਆਪੇ ਲਿਖਾ ਕੇ ਲਿਆਉਂਦੀਆਂ। ਪਰ ਇਹਨਾਂ ਨੂੰ ਕੌਣ ਸਮਝਾਏ? ਅੱਜ ਕੱਲ੍ਹ ਤੇ ਕੁੜੀਆਂ ਚੰਨ ਕੋਲ ਪਹੁੰਚ ਗਈਆਂ, ਪਰ ਕੁਝ ਲੋਕਾਂ ਦੀ ਸੋਚ ਹੀ ਏਡੀ ਮਾੜੀ ਆ ਵੀ ਧੀਆਂ ਨੂੰ ਗਲਤ ਕਹਿੰਦੇ ਕਹਿੰਦੇ ਆ।
ਗੁਰਲੀਨ।
ਹਾਂਜੀ ਮੰਮੀ।
ਜਾ ਜਾਵੇ ਕਿਤੇ ਲਵ ਨੂੰ ਕਹਿ।
ਕੋਈ ਗੱਲ ਨੀ ਮੰਮੀ, ਮੈਂ ਆਨੀ ਉਹਨਾਂ ਨੂੰ।
ਹਾਂ। ਮੇਰਾ ਇਰਾਦਾ ਚੱਲੇ ਆਏ ਤੇ ਨਰਸ ਨੂੰ ਫੋਨ ਕਰ ਹੀ ਲੈਣੀ ਇੱਕ ਵਾਰੀ, ਪਤਾ ਲੱਗ ਜੂ ਉਹਨੂੰ ਵੀ ਆਉਣ ਲੱਗੇ ਆ। ਹੈਲੋ, ਸਤਿ ਸ੍ਰੀ ਅਕਾਲ ਭੈਣ ਜੀ। ਤੇ ਉਹ ਮੈਂ ਤੁਹਾਨੂੰ ਦੱਸਣਾ ਸੀ ਕਿ ਲੱਗੀ ਮੈਂ ਆਪਣੇ ਨੂੰਹ ਪੁੱਤ ਨੂੰ ਘਲਾਉਣ, ਤੇ ਹੁਣ ਤੁਸੀਂ ਨਾ ਮੈਨੂੰ ਚੰਗੀ ਚੰਗੀ ਖੁਸ਼ਖਬਰੀ ਦਿਓ। ਨਹੀਂ, ਉਹ ਤੇ ਗੱਲ ਠੀਕ ਆ। ਨਹੀਂ ਨਹੀਂ, ਅਸੀਂ ਕਿਹਦੇ ਨਾਲ ਗੱਲ ਕਰਨੀ ਆ, ਮੈਨੂੰ ਵੀ ਸਮਝ ਵਾ ਸਾਰੀ। ਨਹੀਂ ਨਹੀਂ, ਗੱਲ ਨਹੀਂ ਅਸੀਂ ਕਿਸੇ ਨਾਲ ਕਰਦੇ। ਤੇ ਹੁਣ ਤੇਰੇ ਤੇ ਹੀ ਡੋਰਾਂ ਹੀ ਭੈਣੇ, ਚੰਗਾ ਚੰਗਾ ਮੈਨੂੰ ਸੁਣਨ ਨੂੰ ਮਿਲੇ। ਹੁਣ ਨਾ ਮੇਰੀ ਭੈਣ ਚੰਗੀ ਤਰ੍ਹਾਂ ਧਿਆਨ ਨਾਲ ਇਹ ਕੰਮ ਕਰਨਾ ਹੀ। ਨਹੀਂ ਨਹੀਂ, ਠੀਕ ਆ। ਤੇ ਉਹ ਨਾ ਮੈਂ ਪੈਸੇ ਮੁੰਡੇ ਨੂੰ ਨਾਲ ਹੀ ਘਲਾਤੇ ਆ, ਪੈਸਿਆਂ ਦੇ ਨਾ ਤੂੰ ਟੈਨਸ਼ਨ ਲਈ, ਉਹ ਮੈਂ ਫੜਾਤੇ ਸੀ ਨਾਲ ਹੀ। ਹਾਂ, ਕੋਈ ਗੱਲ ਨਹੀਂ, ਦੇ ਜਾਣਗੇ। ਨਹੀਂ ਨਹੀਂ, ਉਹ ਤੂੰ ਮੈਨੂੰ ਬਾਰ-ਬਾਰ ਨਾ ਇਹ ਗੱਲ ਕਹਿ, ਮੈਨੂੰ ਪਤਾ ਵਾ ਸਾਰਾ ਹੀ। ਚਲੋ, ਪਹੁੰਚਣ ਹੀ ਵਾਲੇ ਆ ਬਸ ਤੁਹਾਡੇ ਕੋਲ। ਹਾਂ, ਚਲੋ ਠੀਕ ਆ ਫਿਰ। ਚੱਲ ਹੁਣ ਮੈਂ ਤੇ ਮਹਾਰਾਜ ਗਾੜੀ ਇਹੋ ਹੀ ਅਰਦਾਸਾਂ ਕਰਦੀ ਆ ਕਿ ਮਹਾਰਾਜ ਮੇਰੇ ਪੁੱਤ ਨੂੰ ਪੁੱਤ ਦੇ ਦੇ ਤੇ ਉਹਦਾ ਵੀ ਗਾਂਹ ਸਹਾਰਾ ਬਣ ਜੇ। ਪੁੱਤਾਂ ਦੀ ਬੜੀ ਲੋੜ ਹੁੰਦੀ ਆ ਘਰ ਦੇ ਵਿੱਚ।
ਆ ਗਏ ਲਵ?
ਹਾਂਜੀ।
ਚੱਲ ਪੁੱਤ ਅੰਦਰ ਬਹਿ ਤੂੰ, ਠੰਡ ਬੜੀ ਆ, ਤੇ ਮੈਂ ਨਾ ਚਾਹ ਲਿਆਵਾਂ ਤੇਰੇ ਵਾਸਤੇ।
ਠੀਕ ਹੈ।
ਹਾਂ।
ਮੰਮੀ ਸੀਸ ਕਿੱਥੇ ਜੇ?
ਉਹ ਤੇ ਉਹ ਅੰਦਰ ਮੈਂ ਜਰਾ ਕਬਾਲੀ ਫੋਨ ਦੇ ਕੇ, ਉਹ ਬੜਾ ਡਈ ਸੀ ਮੈਨੂੰ ਸਤਾਉਣ ਤੇ ਮੈਂ ਚੱਲ ਕਾਰਟੂਨ
ਮੰਮੀ ਫੋਨ ਨਾਲ ਫੋਨ ਨਾ ਇੰਨਾ ਦਿਆ ਕਰੋ ਬੱਚੇ ਨੂੰ, ਇੰਨਾ ਫੋਨ ਵੇਖਣਾ ਦੀ ਅੱਖਾਂ ਵਿੱਚ।
ਤੇ ਪਤਾ ਠੰਡ ਕਿੰਨੀ ਆ, ਫਿਰ ਬਾਹਰ ਫਿਰ ਕੇ ਬਿਮਾਰ ਹੋਊਗੀ। ਉਹ ਫਿਰ ਜਰਾ ਕਾਰਟੂਨ ਵੇਖਣ ਡਈ, ਕੋਈ ਗੱਲ ਨਹੀਂ, ਚਲੋ ਤੁਸੀਂ। ਉਸ ਤਰ੍ਹਾਂ ਤੇ ਖੁਸ਼ ਹੀ ਲੱਗਣ ਡੇ, ਹੋਏ ਬੋਲੇ ਤੇ ਨਹੀਂ ਕੁਛ ਖਰਿਆ। ਮਹਾਰਾਜ ਨੇ ਚੰਗੀ ਚੀਜ਼ ਹੀ ਹੋਵੇ ਕਿਤੇ, ਮੇਰੀਆਂ ਵੀ ਆ- ਆਸਾਂ ਪੂਰੀਆਂ ਹੋਈਆਂ ਹੋਣ। ਬਥੇਰਾ ਹੱਥ ਪੱਲਾ ਮਹਾਰਾਜ ਗਾੜੀ ਜੋੜਦੀ ਰਹੀ ਆ, ਰੱਬ ਨੇ ਸੁਣ ਨਹੀਂ ਲੈਣੀ ਸੀ ਮੇਰੀ ਅਰਦਾਸ। ਖਾ ਲਓ, ਚਾਹ ਪੀਓ। ਤੇ ਤੁਸੀਂ ਅਹ, ਦੱਸੀ ਨੀ ਮੈਨੂੰ ਖੁਸ਼ਖਬਰੀ, ਡੱਬਾ ਡੁੱਬਾ ਲੈ ਆਉਣਾ ਸੀ ਕੋਈ।
ਮੰਮੀ ਕੀ ਦੱਸਾਂ, ਮੈਨੂੰ ਤਾਂ ਕੁਛ ਸੁੱਝਣ ਨਹੀਂ ਰਿਹਾ ਹੈਗਾ।
ਕਿਉਂ, ਕੀ ਹੋ ਗਿਆ?
ਮੇਰੇ ਕਰਮਾਂ ਤੇ ਜਾਪਦਾ ਧੀਆਂ ਹੀ ਲਿਖੀਆਂ ਨੇ।
ਹਾਏ ਮੈਂ ਮਰ ਜਾਂ, ਫੇਰ ਕੁੜੀ ਆ? ਇਹਨੇ ਤੇ ਲੱਗਦਾ ਕੁੜੀਆਂ ਹੀ ਜੰਮ ਜੰਮ ਵੇੜਾ ਭਰਨਾ।
ਮੰਮੀ ਇਹ 'ਚ ਮੇਰੇ ਦੱਸੋ ਵੀ ਕੀ ਦੋਸ਼ ਆ? ਉਹ ਤਾਂ ਮਹਾਰਾਜ ਵੱਲੋਂ ਆ।
ਮਹਾਰਾਜ ਦਾ ਨਹੀਂ ਹੁੰਦਾ, ਮਾਂ ਦਾ ਵੀ ਹੁੰਦਾ ਵਾ। ਅਰਦਾਸਾਂ ਬੇਨਤੀਆਂ ਕਰਦੀ ਮਹਾਰਾਜ ਗਾੜੀ ਕਿਤੇ ਤੇ ਰੱਬ ਸੁਣ ਲੈਂਦਾ। ਇਹ ਥੋੜੀ ਆ ਵੀ ਹੁਣ ਕੁੜੀਆਂ ਜੰਮ ਜੰਮ ਤੂੰ ਵੇੜਾ ਭਰ ਦੇ ਤੇ ਅਸੀਂ ਕਿੱਥੋਂ ਇਹਨਾਂ ਨੂੰ ਪੜਾਉਣਾ ਲਿਖਾਉਣਾ ਵਿਆਹੁਣਾ। ਇੰਨਾ ਮੇਰਾ ਪੁੱਤ ਬੋਝ ਝੱਲ ਸਕਦਾ ਵਾ?
ਤੇ ਮੰਮੀ ਮੈਂ ਕਿਹੜਾ ਆਨੀ ਆ ਵੀ ਮੇਰੇ ਘਰ ਧੀ ਹੋਏ? ਮੈਂ ਵੀ ਤੇ ਅਰਦਾਸਾਂ ਮਹਾਰਾਜ ਅੱਗੇ ਕੀਤੀਆਂ ਸੀ ਵੀ ਮੇਰੀ ਧੀ ਨੂੰ ਵੀ ਰੱਬ ਵੀਰ ਦੇ ਦੇ। ਹੁਣ ਜੇ ਉਹਨੇ ਨਹੀਂ ਸੁਣੀ ਤੇ ਇਹ 'ਚ ਮੇਰਾ ਕੀ ਦੋਸ਼ ਆ?
ਸਾਡੀ ਤੇ ਕਿਸਮਤ ਹੀ ਸੜ ਗਈ ਆ। ਮੈਂ ਤਾਂ ਸਵੇਰ ਦੀ ਪਤਾ ਨਹੀਂ ਕਿੰਨਾ ਹੱਥ ਪੱਲਾ ਜੋੜਿਆ ਤੇ ਰੱਬ ਨੇ ਮੇਰੀ ਉਹ ਵੀ ਨਹੀਂ ਸੁਣੀ।
ਮੰਮੀ ਸਹੀ ਗੱਲ, ਮੈਨੂੰ ਤੇ ਆਪ ਜਦੋਂ ਡਾਕਟਰ ਨੇ ਦੱਸਿਆ ਨਾ ਤੇ ਮੇਰੇ ਤੇ ਪੈਰਾਂ ਥੱਲੇ ਜ਼ਮੀਨ ਹੀ ਨਿਕਲ ਗਈ। ਮੇਰਾ ਤਾਂ ਉਦੋਂ ਜੀ ਕਰਨ ਡਿਆ ਸੀ ਜਿੱਦਾਂ ਮਰ ਹੀ ਜਾਵਾਂ, ਇੰਨਾ ਮਨ ਖੱਟਾ ਹੋਇਆ ਹੈ।
ਨਹੀਂ ਪੁੱਤ, ਤੂੰ ਕਿਉਂ ਮਰਨਾ ਵਾ? ਮਰੇ ਇਹ।
ਮੰਮੀ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਹੋ? ਫਿਰ ਕੀ, ਧੀਆਂ ਕਿਹੜੀਆਂ ਕਿਸੇ ਨਾਲੋਂ ਘੱਟ ਵਾ?
ਧੀਆਂ ਘੱਟ ਨਹੀਂ, ਪੁੱਤ ਵੀ ਚਾਹੀਦਾ ਵਾ। ਚੱਲ ਇੱਕ ਹੈਗੀ ਸੀ ਤੇ ਮੈਂ ਕਿਹਾ ਚੱਲ ਐਰਕੀ ਰੱਬ ਦੇ ਦੂਗਾ ਪੁੱਤ, ਤੇ ਮੈਨੂੰ ਕੀ ਪਤਾ ਹੈ ਇਹੋ ਪੱਥਰ ਫੇਰ ਤੂੰ ਮੱਥੇ ਮਾਰਨਾ ਸਾਡੇ।
ਮੈਂ ਤਾਂ ਮੰਮੀ ਬੜੇ ਚਾਅ ਚਾਅ ਨਾਲ ਗਿਆ ਹਾਂ ਵੀ ਤੁਹਾਨੂੰ ਆਣ ਕੇ ਖੁਸ਼ਖਬਰੀ ਸੁਣਾਵਾਂਗਾ, ਪਰ ਇਹ ਨਹੀਂ ਪਤਾ ਵੀ ਅੱਗੋਂ ਆਹ ਕੁਝ ਹੋ ਜਾਣਾ ਵਾ। ਹੁਣ ਦੱਸੋ ਕੀ ਕਰਾਂ, ਮੈਨੂੰ ਕੁਝ ਨਹੀਂ ਸੁੱਝਣ ਡਿਆ ਹੈਗਾ।
ਕਰਨਾ ਤੇ ਫਿਰ ਜੋ ਹੀ ਹੈਗਾ ਉਹ ਤੈਨੂੰ ਪਤਾ ਹੀ ਹੈ।
ਮੰਮੀ ਇਹ ਗੱਲ ਮੇਰੀ ਸੁਣ ਲਓ ਕੰਨ ਖੋਲ ਕੇ ਤੇ ਤੁਸੀਂ ਵੀ ਸੁਣ ਲਓ। ਜੇ ਤੁਸੀਂ ਕਹੋਗੇ ਨਾ ਵੀ ਊਚ ਨੀਚ ਕਰਨੀ ਬੱਚੇ ਨਾਲ, ਤਾਂ ਉਹ ਨਹੀਂ ਜੇ ਮੈਂ ਕਰਨੀ ਹੈਗੀ। ਉਹ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ।
ਮੰਮੀ ਮੈਂ ਹਵੇਲੀ ਵੱਲ ਡੰਗਰਾਂ ਨੂੰ ਵੇਖ ਲਾਂ ਜਰਾ ਕੁ, ਪੱਠਿਆਂ ਨੂੰ ਪਾਉਣ।
ਤੇ ਚਾਹ ਤੇ ਘੁੱਟ ਪੀ ਲਾ।
ਮੈਂ ਨੀ ਪੀਣੀ ਹੈਗੀ।
ਹਾਲੇ ਕੁੜੀ ਹੋਈ ਨਹੀਂ ਤੇ ਮੁੰਡਾ ਮੇਰਾ ਇੰਨਾ ਉਦਾਸ ਹੋ ਗਿਆ ਵਾ, ਤੇ ਜਿੱਦਣ ਹੋ ਪਈ ਉਹਦੇ ਖਰਚੇ ਕਿਸ ਤਰ੍ਹਾਂ ਚੱਲਣੇ ਆ?
ਮੰਮੀ, ਜੇ ਰੱਬ ਧੀਆਂ ਦਿੰਦਾ ਨਾ ਤਾਂ ਉਹਨਾਂ ਦੀ ਕਿਸਮਤ ਵੀ ਨਾਲ ਲਿਖੀ ਹੁੰਦੀ ਆ, ਉਹ ਧੁਰ ਤੋਂ ਹੀ ਲਿਖਾ ਕੇ ਆਉਂਦੀਆਂ। ਉਹ ਕਿਹੜਾ ਰਾਤਾਂ ਨੂੰ ਉੱਠ ਉੱਠ ਖਾਣ ਡੀਆਂ ਨੇ ਜਿਹੜਾ ਤੁਹਾਨੂੰ ਇੰਨਾ ਹੀ ਬੋਝ ਲੱਗਣ ਡੈ ਪਿਆ।
ਆਹੋ, ਜਿਹੋ ਜਿਹੀ ਕਿਸਮਤ ਤੂੰ ਲਿਖਾ ਕੇ ਆਈ ਆ, ਉਹੋ ਜਿਹੀਆਂ ਤੇਰੀਆਂ ਧੀਆਂ ਨੇ ਲਿਖਾਈ ਹੋਣੀ ਆ। ਤੇ ਮੇਰੇ ਨਾਲ ਜ਼ਿਆਦਾ ਜ਼ਬਾਨ ਨਾ ਲੜਾਈ, ਇਹ ਹੁਣ ਫੈਸਲਾ ਮੇਰਾ ਵਾ ਜੋ ਮੈਂ ਕਰਨਾ।
ਮੰਮੀ,
ਉਹ ਤੈਨੂੰ ਪੁੱਛ ਕੇ ਨਹੀਂ ਕਰਨਾ।
ਤੇ ਇਹ ਵੀ ਗੱਲ ਮੇਰੀ ਸੁਣ ਲਓ ਵੀ ਮੈਨੂੰ ਜੋ ਮਰਜ਼ੀ ਕਰਨਾ ਪਏ, ਇਹ ਕੰਮ ਨਹੀਂ ਜੇ ਮੈਂ ਕਰਨਾ ਹੈਗਾ ਜਿਹੜਾ ਤੁਸੀਂ ਕਹਿਣ ਡੇ ਜੇ। ਤੁਹਾਡਾ ਫੈਸਲਾ ਕਾਹਦਾ ਵਾ? ਮੈਂ ਵੀ ਬੱਚੇ ਦੀ ਮਾਂ ਵਾਂ।
ਜੇ ਤੂੰ ਮਾਂ ਵਾ ਨਾ ਤੇ ਜਾ ਜਾ ਕੇ ਤੇ ਦੂਜੀ ਨੂੰ ਵੀ ਨਾਲ ਲੈ ਤੇ ਜਾ ਜਾ ਕੇ ਜਿੱਥੇ ਮਰਜ਼ੀ ਸਾਂਭ ਪਾਲ ਇਹਨਾਂ ਨੂੰ। ਮੈਂ ਵੇਖ ਲੂੰ ਤੂੰ ਕਿੰਨਾ ਕੁ ਪਾਲ ਲੇਂਗੀ, ਨਾਲੇ ਤੇਰੀ ਧੀਆਂ ਦੀ ਕਿਸਮਤ ਵੇਖ ਲੂੰ ਮੈਂ।
ਕੋਈ ਗੱਲ ਨੀ ਮੰਮੀ, ਜੇ ਇਹ ਗੱਲ ਤੇ ਆਏ ਹੋ ਨਾ ਤਾਂ ਅੱਜ ਤੁਸੀਂ ਧੱਕੇ ਮਾਰਦੇ ਨਾ, ਕੋਈ ਗੱਲ ਨੀ, ਕਿਸੇ ਦਿਨ ਉਹ ਤੁਹਾਡੇ ਅੱਗੇ ਆਉਣਗੀਆਂ। ਮੈਂ ਤਾਂ ਆਪਣੀਆਂ ਧੀਆਂ ਪਾਲ ਲਾਂਗੀ।
ਮੈਂ ਵੇਖੂ ਕਿੱਥੇ ਬਹਿ ਕੇ ਪਾਲਦੀ ਆ, ਪਿੱਛੇ ਤੇਰਾ ਕਿਹੜਾ ਕੋਈ ਹੈਗਾ? ਉਹ ਇੱਕ ਚਾਚੀ ਆ ਨਾ ਜਿਹੜੀ ਤੈਨੂੰ ਕਦੀ ਸਿੱਧੇ ਮੂੰਹ ਕਵਾਉਂਦੀ ਵੀ ਨਹੀਂ।
ਕੋਈ ਗੱਲ ਨੀ ਮੰਮੀ, ਮੈਂ ਆਪਣੀਆਂ ਧੀਆਂ ਆਪੇ ਪਾਲ ਲਾਂਗੀ। ਜੇ ਤੁਹਾਡੇ ਸਿਰ ਤੇ ਬੋਝ ਆ, ਤੁਹਾਨੂੰ ਨਾ ਲੋਕ ਕਹਿਣਗੇ ਵੀ ਤੁਹਾਡੀ ਨੂੰਹ ਕਿੱਥੇ ਗਈ ਹੈ ਤੇ ਤੁਹਾਡੀ ਪੋਤਰੀ ਕਿੱਥੇ ਗਈ। ਵੱਜਣਾ ਤਾਂ ਤੁਹਾਡਾ ਹੀ ਖਾਨਦਾਨ ਆ।
ਚੱਲ ਜੋ ਮਰਜ਼ੀ ਕਰ, ਮੇਰਾ ਜਿਹੜਾ ਫੈਸਲਾ ਉਹ ਪੱਕਾ ਵਾ।
ਏਦਾਂ ਵਾ, ਮੈਂ ਨਾ ਆਪਣੀ ਧੀ ਨੂੰ ਲੈ ਕੇ ਚੱਲ ਜਾਣੀ ਆ, ਕਿਉਂਕਿ ਜੇ ਮੈਂ ਇੱਥੇ ਰਹੀ ਨਾ ਤੇ ਇਹਨਾਂ ਨੇ ਮੇਰੇ ਕੋਲ ਕੰਮ ਕਰਾ ਦੇਣਾ ਵਾ ਤੇ ਨਾਲੇ ਮੈਂ ਪਾਪ ਕਰਨਾ ਨਹੀਂ ਹੈਗਾ। ਏਦਾਂ ਕਰਨੀ ਆ, ਮੈਂ ਚਲੀ ਜਾਂਦੀ ਆ।
ਮੰਮੀ, ਕੀ ਕਰਦੇ ਜੀ?
ਆਹ ਸਬਜ਼ੀ ਡਈ ਹੈ ਬਣਾਉਣ।
ਸਬਜ਼ੀ ਬਣਾ ਕੇ ਨਾ ਮੁੜ ਕੇ ਚਾਹ ਦੇ ਚਾਰ ਕੱਪ ਤਿਆਰ ਕਰ ਦਿਓ। ਉਹ ਬੰਦੇ ਨੇ ਬਸ ਸਪਰੇਅ ਲਈ ਲਾਏ।
ਅੱਛਾ।
ਉਹਨਾਂ ਲਈ ਖੜਨੀ ਜੀ। ਮੰਮੀ, ਅਸੀਸ ਕਿੱਥੇ ਆ? ਦਿਖ ਨਹੀਂ ਰਹੀ ਹੈਗੀ ਤੇ ਗੁਰਲੀਨ ਵੀ ਨਹੀਂ ਹੈਗੀ ਕਿਤੇ।
ਉਹਨਾਂ ਕਿੱਥੇ ਹੋਣਾ, ਜੇ ਸਵੇਰੇ ਨਹੀਂ ਡਈ ਤੇ ਜਦੋਂ ਆਏ ਸੀ ਤੇ ਮੈਂ ਤਾਂ ਡਈ ਤਾਂ ਠਾਂ ਹੋਣ।
ਆਹੋ।
ਤੇ ਬੜੇ ਉਹਦੇ ਆਪਣੀ ਵੱਲੋਂ ਆਂਦੀ ਸੀ ਮੈਂ ਆਪਣੇ ਪੇਕੇ ਚੱਲ ਚੱਲੀ ਆ, ਤੇ ਕੋਈ ਗੱਲ ਨਹੀਂ, ਪਤਾ ਜਿੰਨਾ ਕੁ ਉਹਦੇ ਪੇ- ਪੇਕਿਆਂ ਨੇ ਸਾਂਭਣਾ ਉਹਨੂੰ।
ਇਹ ਦੱਸ ਕਿੱਦਾਂ ਦੀ ਗੱਲ ਹੈ, ਪੇਕੇ ਚੱਲ ਚੱਲੀ ਆ?
ਆਹੋ।
ਇਹ ਤਾਂ ਪਖੰਡ ਹੀ ਫੜਿਆ ਮੰਮੀ ਨੇ, ਦੱਸ ਹੱਦ ਕੀਤੀ ਆ।
ਆ ਪਖੰਡ ਹੀ ਹੈ ਕਿ।
ਇਹ ਤੇ ਘਰ ਚ ਹੁਣ ਕੋਈ ਗੱਲ ਹੋ ਜੇ ਤੇ ਮਤਲਬ ਪੇਕੇ ਚੱਲ ਜਾਣਾ ਨੱਠ ਕੇ?
ਮੈਂ ਆਖਿਆ ਬਥੇਰਾ ਵੀ ਕੁੜੀ ਰਹਿਣ ਦੇ ਰਹਿਣ ਦੇ, ਆਂਦੀ ਨਹੀਂ ਮੈਂ ਨਹੀਂ ਰਹਿਣ ਦੇਣੀ ਕੁੜੀ, ਕੁੜੀ ਮੈਂ ਨਾਲ ਹੀ ਖੜਨੀ ਆ।
ਹੂੰ। ਤੇ ਤੁਸੀਂ ਅਸੀਸ ਨੂੰ ਨਹੀਂ ਨਾ ਨਾਲ ਘੱਲਣਾ ਹੈਗਾ?
ਉਹਨੇ ਛੱਡੀ ਨਹੀਂ, ਮੈਂ ਤੈਨੂੰ ਬਥੇਰਾ ਧੂਨੀ ਹਾਂ ਕਿ ਇਹਨੂੰ ਨਾ, ਤੂੰ ਜਿੱਥੇ ਜਾਣਾ ਜਾ।
ਤੇ ਮੰਮੀ, ਏਦਾਂ ਕਰੋ, ਮੇਰੀ ਚਾਚੀ ਨੂੰ ਇੱਕ ਵਾਰੀ ਖਿੱਚ ਕੇ ਫੋਨ ਲਾਓ ਹਾਂ ਮਾੜਾ ਜਿਹਾ।
ਹਾਂ, ਉਹਨਾਂ ਕਿੰਨੇ ਕੁ ਦਿਨ ਰੱਖਣੀ ਆ, ਤੂੰ ਹੌਸਲਾ ਕਰ, ਕੋਈ ਗੱਲ ਨਹੀਂ, ਇੱਥੇ ਹੀ ਆਉਣਾ ਵੇਖੀ ਉਹਨੇ।
ਚਲੋ ਫਿਰ ਠੀਕ ਹੈ, ਏਦਾਂ ਕਰ ਲਓ ਤੇ ਕਰਿਓ ਛੇਤੀ ਫਿਰ ਤਿਆਰ।
ਹਾਂ ਹਾਂ, ਬਣਾ ਦਿੰਦੀ ਬਸ ਚਾਹ।
ਹਾਂ ਰੀਤ, ਠੀਕ ਆ? ਆਹ ਪੁੱਤ, ਮੈਂ ਵੀ ਠੀਕ ਆ। ਕੀ ਦੱਸਾਂ, ਆ ਠੰਡ ਨੇ ਵੀ ਕਰਨ ਕਰਕੇ ਵੀ ਮੈਂ ਬਿਮਾਰ ਜੀ ਹੋਈ ਓ, ਬੋਲਿਆ ਨੀ ਜਾਣ ਡਿਆ, ਸੰਘ ਬੈਠਾ ਈ। ਆਹੋ, ਤੇਰੇ ਵੀਰ ਦਾ ਵੀ ਫੋਨ ਆਇਆ ਸੀ ਬਾਹਰੋਂ, ਉਹ ਵੀ ਠੀਕ ਠਾਕ ਆ। ਭਾਬੀ ਤੇਰੀ ਵੀ ਠੀਕ ਆ, ਨਾਲੇ ਤੂੰ ਵੀ ਕਰ ਹੀ ਲੈਨੀ ਹੁੰਨੀ ਮੈਨੂੰ।
ਆਹੋ, ਉਹੀ ਮੈਂ ਕਹਿਣ ਡਈ ਵੀ ਤੁਸੀਂ ਤੁਸੀਂ ਵੀ ਭੈਣ ਭਰਾ ਫੋਨ ਤੇ ਗੱਲਾਂ ਕਰ ਹੀ ਲੈਂਦੇ ਹੋ, ਤੂੰ ਮੇਰੇ ਕੋਲ ਉਹਦਾ ਹਾਲ ਚਾਲ ਕੀ ਪੁੱਛਣਾ ਵਾ। ਆਹੋ, ਨਾਲੇ ਪੁੱਤ ਕਿਸੇ ਦਿਨ ਆਣ ਕੇ ਨਾ ਮੈਨੂੰ ਮਿਲ ਜੀ। ਹਾਂ, ਤੈਨੂੰ ਪਤਾ ਆ ਕਿੰਨੇ ਦਿਨ ਹੋ ਗਏ ਤੂੰ ਆਈ ਨਹੀਂ ਏ। ਕੱਲੀ ਮੈਂ ਹੈਗੀ ਆ, ਹੈਂ, ਤੇਰਾ ਭਰਾ ਭਰਜਾਈ ਵੀ ਬਾਹਰ ਤੇ ਤੂੰ ਵਿਚਾਰੀ ਸਹੁਰਿਆਂ ਤੋਂ ਹੀ ਨੀ ਨਿਕਲਦੀ। ਚੱਲ ਮੇਰਾ ਦਿਲ ਜਿਹਾ ਲੱਗ ਜੂ, ਆ ਜੀ। ਨਹੀਂ ਤੈਨੂੰ ਕੀ ਦੱਸਾਂ, ਆ ਗੁਰਲੀਨ ਆਣ ਕੇ ਬੈਠੀ ਹੂੰ, ਹੈਂ, ਮਾਂ ਪਿਓ ਤੇ ਉਹਦੇ ਹੋ ਗਏ ਪੂਰੇ ਤੇ ਆ ਮੇਰੇ ਭਾ ਦਾ ਸਿਆਪਾ ਕਰ ਗਏ। ਨਿੱਕੀ ਜੀ ਨੂੰ ਮੈਂ ਪਾਲਿਆ ਹੀ, ਵੱਡੀ ਹੋ ਗਈ ਤੇ ਸਹੁਰੇ ਚੰਗੇ ਭਲੇ ਘਰ ਮੈਨੂੰ ਤੋਰਤੀ ਹੈ। ਆਹੋ, ਚੰਗਾ ਭਲਾ ਘਰ ਹੀ ਅਗਲਾ ਜਿੱਥੇ ਇਹਦਾ ਵਿਆਹ ਕੀਤਾ ਹੈ, ਤੇ ਉਹ ਉਹਦੇ ਦੇ ਆਖੇ ਨਹੀਂ ਲੱਗਦੀ। ਤੈਨੂੰ ਪਤਾ ਤੇ ਹੈਗਾ ਇਹਦਾ ਸੁਭਾਅ ਦਾ, ਇੱਥੇ ਕੀ ਕਰਦੀ ਹੁੰਦੀ ਸੀ, ਕਿਤੇ ਭਾਂਡਾ ਚੁੱਕ ਕੇ ਇੱਥੋਂ ਦਾ ਉੱਥੇ ਨਹੀਂ ਕਰਦੀ, ਉਹੀ ਕੁਝ ਸਹੁਰੇ ਜਾ ਕੇ ਕਰਦੀ ਹੋਣੀ ਆ ਤੇ ਉਹਨਾਂ ਨੇ ਘਰੋਂ ਕੱਢੀ ਫਿਰ। ਆਹੋ, ਮੈਨੂੰ ਤੇ ਆਣ ਕੇ ਕਹਿੰਦੀ ਸੀ ਕਿ ਇੱਕ ਕੁੜੀ ਮੇਰੀ ਅੱਗੇ ਆ ਤੇ ਦੂਜੀ ਉਹਨਾਂ ਨੇ ਟੈਸਟ ਕਿਤੇ ਕਰਾਇਆ, ਫਿਰ ਕੁੜੀ ਹੋਣ ਵਾਲੀ ਹੋਈ ਤੇ ਉਹ ਆਂਦੇ ਸੀ ਸਫਾਈ ਕਰਾ ਲਾ, ਤੇ ਆਂਦੀ ਮੈਂ ਨਹੀਂ ਸਫਾਈ ਕਰਾਉਣੀ, ਮੈਂ ਭਰੂਣ ਹਤਿਆ ਨਹੀਂ ਕਰਨੀ। ਇੱਕ ਗੱਲੋਂ ਤੇ ਉਹ ਵੀ ਸਹੀ ਸੀ ਵੀ ਕੁੜੀਆਂ ਹੀ ਪੱਲੇ ਪਈ ਜਾਣਗੀਆਂ ਉਹਨਾਂ ਦੇ, ਹਨਾ, ਮੁੰਡਾ ਵੀ ਜ਼ਰੂਰੀ ਆ, ਘਰ ਦਾ ਵਾਰਸ ਹੋਣਾ ਚਾਹੀਦਾ ਵਾ। ਉਹ ਤੇ ਸਿਆਣੇ ਆ, ਇਹ ਹੀ ਡੰਗਰ ਆ, ਇਹਨੂੰ ਹੀ ਨਹੀਂ ਅਕਲ ਹੈਗੀ ਵੀ ਜਿੱਦਾਂ ਤੇਰੇ ਸਹੁਰੇ ਆਂਦੇ ਤੂੰ ਕਰ ਲਾ। ਨਾਲੇ ਇੱਕ ਹੋਰ ਗੱਲ ਸਹੀ ਹੋਈ ਵੀ ਮੈਂ ਵੀ ਠੀਕ ਨਹੀਂ ਹਾਂ ਤੇ ਮੈਂ ਕਿਹਾ ਚੱਲ ਦੋ ਚਾਰ ਦਿਨ ਇਹਦੇ ਕੋਲ ਕੰਮ ਧੰਦਾ ਲੈਨੀ ਆ ਤੇ ਫੇਰ ਇਹਨੂੰ ਕੱਢ ਦੂੰਗੀ, ਆਪੇ ਫੇਰ ਉੱਥੇ ਚਲ ਜੂਗੀ। ਤੇ ਆ ਮੈਂ ਤੇ ਆਪਣਾ ਵੀ ਲਾਇਆ ਸੋਚਿਆ, ਮੈਂ ਕਿਹਾ ਚੱਲ ਆ ਵੇ ਇੱਕ ਨਾ ਖਿਡੌਣੇ ਅੰਤਰੇ ਇੰਨਾ ਖਲਾਰਾ ਪਾਇਆ ਹੁੰਦਾ ਇਹਨਾਂ ਇਹਦੀ ਕੁੜੀ ਨੇ, ਕੋਈ ਕਹਿਣ ਦੀ ਗੱਲ ਨਹੀਂ, ਤੇ ਇਹ ਕਿਤੇ ਸਫਾਈ ਨਹੀਂ ਕਰਦੀ ਚੰਗੀ ਤਰ੍ਹਾਂ। ਆ ਹੁਣ ਇਹਨੂੰ ਮੈਂ ਫੇਰ ਕਹਿੰਨੀ ਵੀ ਖਲਾਰਾ ਖਲੂਰਾ ਸਾਂਭ ਤੇ ਪੁੱਤ ਮੇਰਾ ਨਾ ਤੂੰ ਵੀ ਤੇ ਆਪਣਾ ਧਿਆਨ ਰੱਖਿਆ ਕਰ, ਹਨਾ। ਆਹੋ, ਸਹੁਰਿਆਂ ਦੀ ਹਰ ਗੱਲ ਮੰਨੀ ਦੀ ਹੁੰਦੀ ਆ ਮੇਰੀ ਧੀ। ਆਹੋ, ਚੱਲ ਰਾਜੀ ਰਵੀਂ ਮੇਰੀ ਧੀ, ਚੰਗਾ। ਤੇ ਇਹਦੀ ਵੀ ਮੈਂ ਖਬਰ ਸਾਰ ਲਵਾਂ ਕਿ ਪਤਾ ਨਹੀਂ ਕਿੰਨੇ ਚਿਰ ਦੀ ਅੰਦਰ ਵੜੀ ਕੀ ਕਰਨ ਡਈ ਆ। ਚੱਲ ਠੀਕ ਆ ਫਿਰ। ਨਹੀਂ ਗੁਰਲੀਨ।
ਹਾਂਜੀ ਚਾਚੀ ਜੀ।
ਕਿੱਥੇ ਵੜੀ ਏ ਤੂੰ? ਕੰਮ ਧੰਦਾ ਕੋਈ ਕਰ ਲਿਆ ਕਰ। ਤੈਨੂੰ ਇੱਕ ਵਾਰੀ ਅੰਦਰ ਕਿਹਾ ਸੀ ਵੀ ਪੋਚਾ ਲਾ ਲਾ, ਤੇ ਉਹ ਵੀ ਤੂੰ ਇੰਨਾ ਚਿਰ ਲਾ ਹੜਿਆ ਵਾ, ਹਾਲੇ ਤੱਕ ਤੇਰੇ ਕੋਲ ਪੋਚਾ ਹੀ ਨਹੀਂ ਲੱਗਾ।
ਚਾਚੀ ਜੀ, ਲਾਉਣ ਤੇ ਡਈ ਆ, ਤੁਹਾਨੂੰ ਪਤਾ ਵਾ ਠੰਡ ਆ।
ਠੰਡ ਕੀ ਆ, ਆ ਤੇਰੀ ਕੁੜੀ ਨੇ ਵੀ ਕਿੰਨਾ ਖਲਾਰਾ ਪਾਇਆ ਵੇਖ, ਹੁਣ ਤੋਂ ਸਕੂਲ ਚਲ ਗਈ ਆ ਤੇ ਇਹ ਵੀ ਸਫਾਈ ਕਰ, ਨਾਲੇ ਸਾਰੇ ਝਾੜੂ ਪੋਚੇ ਲਾ ਕੇ ਨਾ ਤੇ ਉਹ ਕੱਪੜੇ ਪਏ ਆ ਸਾਰੇ ਉਹ ਵੀ ਧੋਈ, ਤੇ ਨਾਲੇ ਕੱਪੜੇ ਧੋ ਕੇ ਤੇ ਰਸੋਈ ਦਾ ਵੀ ਰਾਤ ਦਾ ਰੋਟੀ ਪਾਣੀ ਵੇਖ ਲਈ ਤੇ ਉਹ ਭਾਂਡੇ ਪਏ ਉਹ ਵੀ ਮਾਂਜ ਲਈ, ਤੇ ਐਵੇਂ ਵਿਹਲਿਆਂ ਵਾਂਗੂ ਆੜੇ ਢਾਲਾ ਜਾਣਾ ਕਰਿਆ ਕਰ, ਕੰਮ ਨੀਤ ਨਾ ਕਰੀਦਾ ਹੁੰਦਾ ਆ।
ਚਾਚੀ ਜੀ, ਕੰਮ ਤੇ ਮੈਂ ਕਰ ਲੈਨੀ ਆ, ਪਰ ਮੈਨੂੰ ਨਰਸ ਨੇ ਕਿਹਾ ਵੀ ਰੈਸਟ ਕਰਨੀ ਆ।
ਅਸੀਂ ਵੀ ਜੰਮੇ ਸੀ, ਅਸੀਂ ਕਿੰਨੀਆਂ ਕੁ ਰੈਸਟਾਂ ਕੀਤੀਆਂ ਸੀ, ਸਾਰੇ ਘਰ ਦੇ ਕੰਮ ਕਰੀਦੇ ਸੀ। ਉਦੋਂ ਤੇ ਅ- ਗੋਹਾ ਬਹਿ ਕੇ ਫੇਰੀਦਾ ਹੁੰਦਾ ਸੀ, ਥੱਲੇ ਕੱਚੇ ਥਾਂ ਹੁੰਦੇ ਸੀ। ਤੇ ਅੱਜ ਕੱਲ ਤੁਹਾਨੂੰ ਰੈਸਟਾਂ ਦੱਸੀਆਂ ਨੇ, ਬਹਾਨੇ ਮਾਰਦੀਆਂ ਕੰਮ ਤੋਂ। ਤੇ ਨਾਲੇ ਆਪਣੀ ਕੁੜੀ ਨੂੰ ਵੀ ਕੰਮ ਧੰਦੇ ਲਾਇਆ ਕਰ, ਸਕੂਲ ਭੇਜ ਦੇਣੀ ਤੇ ਆਣ ਕੇ ਉਹਨੂੰ ਵੀ ਰਸੋਈ ਦਾ ਕੁਝ ਸਿਖਾਇਆ ਕਰ, ਉਹ ਵੀ ਬਾਅਦ ਚ ਮਿਹਣੇ ਦਵਾਊਗੀ ਸਹੁਰਿਆਂ ਤੋਂ।
ਚਾਚੀ ਜੀ, ਨਿੱਕੀ ਜਿਹੀ ਤੇ ਹੈਗੀ ਆ ਵਿਚਾਰੀ, ਸੱਤਾਂ ਅੱਠਾਂ ਸਾਲਾਂ ਦੀ ਆ, ਉਹਨੇ ਕੰਮ ਕੀ ਕਰ ਲੈਣਾ ਵਾ?
ਜਦੋਂ ਅਸੀਂ ਹਨਾ, ਸਾਡੀਆਂ ਮਾਵਾਂ ਨੇ ਜਦ ਚੌਂ ਸਾਲਾਂ ਦੀਆਂ ਕੰਮਾਂ ਤੇ ਲਾਈਆਂ ਸੀ ਤੇ ਤਾਂ ਹੀ ਸਾਰੇ ਘਰ ਨੂੰ ਸਾਂਭ ਲਿਆ ਸੀ, ਤੇ ਇੱਕ ਤੁਸੀਂ ਹੋ ਅੱਜ ਕੱਲ ਦੀਆਂ ਕੁੜੀਆਂ। ਮੇਰੀ ਸੁਣ ਲੈ ਗੱਲ, ਤੈਨੂੰ ਮੈਂ ਦੱਸਤਾ ਹੀ, ਜਦੋਂ ਆਊਗੀ ਨਾ ਉਹਦੇ ਕੋਲ ਭਾਂਡੇ ਧਵਾਈ, ਜੇ ਤੂੰ ਨਾ ਨਾ ਧਵਾਏ ਤੇ ਮੈਂ ਧਵਾਉਣੇ ਹੀ। ਤੇ ਨਾਲੇ ਮੇਰੀ ਸੁਣ ਲੈ ਗੱਲ, ਤੂੰ ਐਵੇਂ ਬਹਾਨੇ ਨਾ ਮਾਰਿਆ ਕਰ, ਸਾਰਾ ਉਹਦੇ ਕੋਲ ਵੀ ਕੰਮ ਕਰਾਇਆ ਕਰ ਤੇ ਆਪ ਵੀ ਕਰਿਆ ਕਰ।
ਚਾਚੀ ਜੀ, ਛੋਟੀ ਜਿਹੀ ਤਾਂ ਹੈਗੀ ਆ, ਉਹਨੇ ਭਾਂਡੇ ਕੀ ਧੋ ਲੈਣੇ ਆ? ਨਾਲੇ ਠੰਡ ਵਾ, ਨਿੱਕੇ ਨਿੱਕੇ ਹੱਥ ਉਹਦੇ ਠਰਨਗੇ। ਕੋਈ ਗੱਲ ਨਹੀਂ, ਮੈਂ ਕੰਮ ਕਰ ਲਾਂਗੀ ਸਾਰਾ।
ਰਸੋਈ 'ਚ ਨਾ ਨਿੱਕਾ ਜਿਹਾ ਗੀਜ਼ਰ ਲੱਗਾ ਪਾਣੀ ਗਰਮ ਵਾਲਾ, ਉਹ ਤੂੰ ਵੀ ਤੇ ਉਹਦੇ ਨਾਲ ਹੀ ਭਾਂਡੇ ਧੋਨੀ ਏ, ਉਹ ਵੀ ਧੋ ਲੇਗੀ ਆਣ ਕੇ। ਬਾਅਦ 'ਚ ਜਿੱਦਾਂ ਤੂੰ ਮਿਹਣੇ ਦਵਾਉਣੀ ਹੁਣ ਸਹੁਰਿਆਂ ਕੋ ਮੈਨੂੰ, ਬਾਅਦ 'ਚ ਉਹ ਵੀ ਦਵਾਊਗੀ ਤੈਨੂੰ। ਤੁਹਾਡੀ ਅਕਲ ਲਈ ਕਹਿਣ ਡਈ ਆ ਮੈਂ, ਜੇ ਤੂੰ ਪਹਿਲਾਂ ਮੰਨੀ ਹੁੰਦੀ ਨਾ, ਇੱਥੇ ਨਾ ਆਣ ਕੇ ਬੈਠੀ ਹੁੰਦੀ। ਸਹੁਰੇ ਤੇਰੇ ਚੰਗੇ ਆ, ਤੂੰ ਹੀ ਮਾੜੀ ਏ। ਉਹ ਵੀ ਕੁੜੀਆਂ ਜੰਮ ਜੰਮ ਧਰੀ ਜਾਏਂਗੀ ਤੇ ਉਹਨਾਂ ਨੇ ਵੀ ਤੇ ਫਿਰ ਗੱਲਾਂ ਹੀ ਕਰਨੀਆਂ ਨੇ। ਜਿੱਦਾਂ ਉਹ ਕਹਿੰਦੇ ਕਰ ਲੈਂਦੀ, ਮੇਰੇ ਇੱਥੇ ਆਣ ਕੇ ਬਹਿ ਗਈ ਏ। ਇੱਥੇ ਕਿਹੜੇ ਸਾਡੇ ਨੋਟ ਲੱਗੇ ਨੇ ਦਰਖਤਾਂ ਨੂੰ ਵੀ ਜਿਹੜੇ ਡਿੱਗਣਗੇ ਤੇ ਤੇਰੀ ਕੁੜੀ ਵੀ ਪਾਲ ਲਾਂਗੇ ਤੇ ਤੈਨੂੰ ਪਾਲ ਲਾਂਗੇ। ਅੱਗੇ ਤੇ ਮਹਾ ਤੇਰਾ ਭਾਰ ਹੌਲਾ ਕੀਤਾ ਤੇ ਤੂੰ ਇੱਕ ਹੋਰ ਚੁੱਕ ਕੇ ਇੱਥੇ ਮੇਰੇ ਬੁ- ਅਹ ਬਰੂਹਾਂ ਗਰੀ ਬਹਿ ਗਈ ਆਣ ਕੇ।
ਚਾਚੀ ਜੀ, ਏਦਾਂ ਨਾ ਕਹੋ, ਮੈਨੂੰ ਵੀ ਤੇ ਤੁਹਾਡੇ ਤੇ ਆਸ ਆ। ਤੁਸੀਂ ਏਦਾਂ ਕਿਉਂ ਕਰਦੇ ਹੋ? ਜੇ ਤੁਸੀਂ ਏਦਾਂ ਮੇਰੇ ਨਾਲ ਕਰੋਗੇ ਤੇ ਮੇਰਾ ਕੌਣ ਬਣੇਗਾ?
ਕੌਣ ਕੀ ਬਣਨਾ, ਉਹ ਬਣਦੇ ਤੇ ਹੈਗੇ ਏਡਾ ਚੰਗਾ ਕਿਤੇ ਲਾਭ, ਕੋਈ ਕਹਿਣ ਦੀ ਗੱਲ ਨਹੀਂ ਆ। ਉਹਨਾਂ ਦੇ ਮਿੱਟੀ ਪਾਈ ਸਿਰ 'ਚ। ਚੱਲ ਮੇਰੇ ਪਰੇ ਹੋ ਜਾ ਮੇਰੇ ਲਾਗੋਂ।
ਉੱਦਾਂ ਨਾ ਚਾਚੀ ਜੀ ਵੀ ਬਹੁਤਾ ਹੀ ਕਰਦੇ ਆ। ਬੰਦਾ ਪੁੱਛੇ ਵੀ ਨਿਆਣਾ ਤੇ ਪੜ੍ਹਨ ਦੀ ਉਮਰ ਹੀ ਖੇਡਣ ਦੀ, ਕਿਤੇ ਖੇਡਣ ਵੀ ਨਹੀਂ ਦਿੰਦੇ ਇਹਨੂੰ ਬਾਹਰ, ਕਹਿ ਦਿੰਦੇ ਆ ਘਰੇ ਹੀ ਖੇਡ। ਤੇ ਜੇ ਨਿਆਣੇ ਨੇ ਖਲਾਰਾ ਨਹੀਂ ਪਾਉਣਾ ਤੇ ਬੰਦਾ ਪੁੱਛੇ ਸਿਆਣੇ ਨੇ ਪਾਉਣਾ ਵਾ? ਬੱਚਾ ਵਾ। ਚੱਲ ਮਣਾ, ਪੋਚੇ ਲਾ ਲਾ ਜਿਹੜੇ ਰਹਿ ਗਏ ਆ। ਚਾਚੀ ਨੇ ਨੀ ਜੀਣ ਦੇਣਾ ਤੈਨੂੰ ਓਦਾਂ।